ਮੈਂ ਪੰਜ-ਆਬ ਦੀ ਧਰਤੀ ਬੋਲਾਂ, ਮੈਂ ਪੰਜ-ਆਬ ਦੀ ਧਰਤੀ ਬੋਲਾਂ, ਮੇਰਾ ਮੁੱਕ ਚੱਲਿਆ ਏ ਪਾਣੀ, ਮੇਰਾ ਮੁੱਕ ਚੱਲਿਆ ਏ ਪਾਣੀ। ਤਿੰਨ ਪਰਤਾਂ ਤੁਸੀਂ ਕੱਢ ਲਈਆਂ, ਤਿੰਨ ਪਰਤਾਂ ਤੁਸੀਂ ਕੱਢ ਲਈਆਂ, ਹੁਣ ਚੌਥੀ ਵੀ ਖਤਮ ਹੋ ਜਾਣੀ, ਹੁਣ ਚੌਥੀ ਵੀ ਖਤਮ ਹੋ ਜਾਣੀ। ਮੈਂ ਪੰਜ-ਆਬ ਦੀ ਧਰਤੀ ਬੋਲਾਂ, ਮੇਰਾ ਮੁੱਕ ਚੱਲਿਆ ਏ ਪਾਣੀ, ਮੇਰਾ ਮੁੱਕ ਚੱਲਿਆ ਏ ਪਾਣੀ। ਪੰਜ ਸੱਤ ਵਰ੍ਹੇ ਮੇਰਾ ਜੀਵਨ ਬਚਿਆ, ਪੰਜ ਸੱਤ ਵਰ੍ਹੇ ਮੇਰਾ ਜੀਵਨ ਬਚਿਆ, ਬਸ ਮੈਂ ਬੰਜਰ ਹੋਵਣ ਹਾਂ ਵਾਲੀ, ਬਸ ਮੈਂ ਬੰਜਰ ਹੋਵਣ ਹਾਂ ਵਾਲੀ। ਫਿਰ ਮਾਰੂਥਲ ਤੁਸੀਂ ਮੇਰਾ ਨਾਂ ਰੱਖਿਓ, ਫਿਰ ਮਾਰੂਥਲ ਤੁਸੀਂ ਮੇਰਾ ਨਾਂ ਰੱਖਿਓ, ਤੁਹਾਨੂੰ ਕਿਤੇ ਨਹੀਂ ਦਿਸਣੀ ਹਰਿਆਲੀ, ਤੁਹਾਨੂੰ ਕਿਤੇ ਨਹੀਂ ਦਿਸਣੀ ਹਰਿਆਲੀ। ਮੈਂ ਪੰਜ-ਆਬ ਦੀ ਧਰਤੀ ਬੋਲਾਂ, ਮੇਰਾ ਮੁੱਕ ਚੱਲਿਆ ਏ ਪਾਣੀ, ਮੇਰਾ ਮੁੱਕ ਚੱਲਿਆ ਏ ਪਾਣੀ। ਨਾ ਚਿੜੀਆਂ ਦਿਸਣ, ਨਾ ਹੀ ਦਿਸਣੇ ਤੋਤੇ, ਨਾ ਚਿੜੀਆਂ ਦਿਸਣ, ਨਾ ਹੀ ਦਿਸਣੇ ਤੋਤੇ, ਨਾ ਹੀ ਬੋਲੇਗੀ ਮਿੱਠੀ ਬੋਲੀ ਕੋਇਲ ਕਾਲੀ, ਨਾ ਹੀ ਬੋਲੇਗੀ ਮਿੱਠੀ ਬੋਲੀ ਕੋਇਲ ਕਾਲੀ। ਮੈਂ ਪੰਜ-ਆਬ ਦੀ ਧਰਤੀ ਬੋਲਾਂ, ਮੇਰਾ ਮੁੱਕ ਚੱਲਿਆ ਏ ਪਾਣੀ, ਮੇਰਾ ਮੁੱਕ ਚੱਲਿਆ ਏ ਪਾਣੀ। ਆਓ ਘਰ ਘਰ ਜਾ ਕੇ ਹੋਕਾ ਦਈਏ, ਆਓ ਘਰ ਘਰ ਜਾ ਕੇ ਹੋਕਾ ਦਈਏ, ਬਚਾ ਲਓ ਧਰਤੀ ਹੇਠਲਾ ਵਗਦਾ ਪਾਣੀ, ਬਚਾ ਲਓ ਧਰਤੀ ਹੇਠਲਾ ਵਗਦਾ ਪਾਣੀ। ਮੈਂ ਪੰਜ-ਆਬ ਦੀ ਧਰਤੀ ਬੋਲਾਂ, ਮੇਰਾ ਮੁੱਕ ਚੱਲਿਆ ਏ ਪਾਣੀ, ਮੇਰਾ ਮੁੱਕ ਚੱਲਿਆ ਏ ਪਾਣੀ। ਜੇਕਰ ਫਿਰ ਵੀ ਨਾ ਸਮਝੇ ਲੋਕੀ, ਜੇਕਰ ਫਿਰ ਵੀ ਨਾ ਸਮਝੇ ਲੋਕੀ, ਤਾਂ ਮੁੱਕ ਜਾਵੇਗੀ ਸਾਡੀ ਜੀਵਨ ਕਹਾਣੀ, ਤਾਂ ਮੁੱਕ ਜਾਵੇਗੀ ਸਾਡੀ ਜੀਵਨ ਕਹਾਣੀ। ਮੈਂ ਪੰਜ-ਆਬ ਦੀ ਧਰਤੀ ਬੋਲਾਂ, ਮੇਰਾ ਮੁੱਕ ਚੱਲਿਆ ਏ ਪਾਣੀ, ਮੇਰਾ ਮੁੱਕ ਚੱਲਿਆ ਏ ਪਾਣੀ।